ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਜਾਤੀ ਦਾ ਭਲਾ ਕਰਦੇ ਹੋਏ ਹਰਿਦੁਆਰ ਵਿਖੇ ਪਹੁੰਚੇ। ਹਰਿਦੁਆਰ ਹਿੰਦੂ ਲੋਕਾਂ ਦਾ ਮਹਾਨ ਤੀਰਥ ਸਥਾਨ ਮੰਨਿਆ ਜਾਂਦਾ ਹੈ। ਇੱਥੇ ਲੋਕ ਆਪਣੇ ਪਿਤਰਾਂ ਨੂੰ ਮੁਕਤ ਕਰਾਉਣ ਲਈ ਬ੍ਰਾਹਮਣਾਂ ਦੇ ਰੀਤੀ ਰਿਵਾਜਾਂ ਦੇ ਪਾਲਨ ਕਰਦੇ ਹਨ। ਜਦੋਂ ਗੁਰੂ ਸਾਹਿਬ ਜੀ ਇੱਥੇ ਪਹੁੰਚੇ ਤਾਂ ਉਸ ਸਮੇਂ ਸੂਰਜ ਉੱਗ ਰਿਹਾ ਸੀ। ਉਸ ਵੇਲੇ ਸਾਰੇ ਪੰਡਤ ਗੰਗਾ ਨਦੀ ਵਿੱਚ ਵੜ ਕੇ ਸੂਰਜ ਵੱਲ ਮੁਖ ਕਰਕੇ ਪਾਣੀ ਸੁੱਟਣ ਲੱਗੇ ਸਨ। ਉਹਨਾਂ ਦਾ ਵਿਸ਼ਵਾਸ ਸੀ ਕਿ ਪਾਣੀ ਉਹਨਾਂ ਦੇ ਪਿਤਰਾਂ ਤੱਕ ਪਹੁੰਚ ਰਿਹਾ ਹੈ। ਗੁਰੂ ਸਾਹਿਬ ਉਹਨਾਂ ਦੇ ਫੋਕੇ ਵਿਸ਼ਵਾਸ ਨੂੰ ਦੂਰ ਕਰਨਾ ਚਾਹੁੰਦੇ ਸਨ। ਸੋ ਗੁਰੂ ਸਾਹਿਬ ਆਪਣੇ ਕੱਪੜੇ ਲਾਹ ਕੇ ਗੰਗਾ ਨਦੀ ਵਿੱਚ ਜਾ ਵੜੇ ਤੇ ਪੱਛਮ ਵੱਲ ਮੁਖ ਕਰਕੇ ਛੇਤੀ ਛੇਤੀ ਪਾਣੀ ਸੁੱਟਣ ਲੱਗੇ। ਇਹ ਦੇਖ ਕੇ ਪੰਡਤ ਬਹੁਤ ਹੈਰਾਨ ਹੋਏ। ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬ ਕੋਲ ਆਏ ਤੇ ਕਹਿਣ ਲੱਗੇ, ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿ ਸੂਰਜ ਸਾਹਮਣੇ ਪੂਰਬ ਵੱਲੋਂ ਚੜ੍ਹ ਰਿਹਾ ਹੈ, ਤੁਸੀਂ ਪੱਛਮ ਵੱਲ ਪਾਣੀ ਸੁੱਟ ਰਹੇ ਹੋ। ਬ੍ਰਾਹਮਣ ਗੁਰੂ ਜੀ ਨੂੰ ਕਹਿਣ ਲੱਗੇ, ਤੁਸੀਂ ਪਾਣੀ ਲਹਿੰਦੇ ਵੱਲ ਕਿਉਂ ਸੁੱਟ ਰਹੇ ਹੋ? ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ, ਪਹਿਲਾਂ ਤੁਸੀਂ ਦੱਸੋ, ਤੁਸੀਂ ਚੜ੍ਹਦੇ ਵੱਲ ਪਾਣੀ ਕਿਉਂ ਸੁੱਟ ਰਹੇ ਹੋ? ਇਹ ਸੁਣ ਕੇ ਸਾਰੇ ਬੋਲ ਉੱਠੇ, ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਪਹੁੰਚਾ ਰਹੇ ਹਾਂ। ਗੁਰੂ ਜੀ ਕਹਿੰਦੇ, ਤੁਹਾਡੇ ਪਿੱਤਰ ਕਿੰਨੀ ਦੂਰ ਨੇ? ਬ੍ਰਾਹਮਣ ਕਹਿਣ ਲੱਗੇ, ਦੂਜੀ ਦੁਨੀਆ ਵਿੱਚ ਕਰੋੜਾਂ ਮੀਲ ਦੂਰ ਨੇ। ਤੁਸੀਂ ਦੱਸੋ, ਲਹਿੰਦੇ ਵੱਲ ਪਾਣੀ ਕਿਉਂ ਸੁੱਟ ਰਹੇ ਹੋ? ਗੁਰੂ ਜੀ ਕਹਿਣ ਲੱਗੇ, ਪੰਜਾਬ ਮੇਰੀ ਖੇਤੀ ਹੈ, ਢਾਈ ਸੌ ਮੀਲ ਦੂਰ ਹੈ, ਮੈਂ ਉੱਥੇ ਪਾਣੀ ਪਹੁੰਚਾ ਰਿਹਾ ਹਾਂ। ਗੁਰੂ ਜੀ ਦੀ ਗੱਲ ਸੁਣ ਕੇ ਬ੍ਰਾਹਮਣ ਹੱਸਣ ਲੱਗ ਪਏ। ਕਹਿੰਦੇ, ਉੱਥੇ ਪਾਣੀ ਕਿਵੇਂ ਪਹੁੰਚੇਗਾ? ਗੁਰੂ ਜੀ ਨੇ ਕਿਹਾ, ਤੁਹਾਡਾ ਪਾਣੀ ਪਿੱਤਰਾਂ ਤੱਕ ਕਿਵੇਂ ਪਹੁੰਚੇਗਾ? ਗੁਰੂ ਜੀ ਦੀ ਗੱਲ ਸੁਣ ਕੇ ਅੱਖਾਂ ਖੁੱਲ ਗਈਆਂ। ਕਹਿਣ ਲੱਗੇ, ਸਾਡੇ ਪਿੱਤਰ ਮਾਤਾ ਪਿਤਾ ਦੀ ਸੇਵਾ ਨੂੰ ਹੀ ਕਿਹਾ ਜਾ ਸਕਦਾ ਹੈ। ਇਸ ਤਰ੍ਹਾਂ ਸਾਰਿਆਂ ਨੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਦਾ ਧਾਰਨ ਕਰ ਲਿਆ। ਸੰਗਤ ਜੀ।